ਪਿੰਡੀ ਦਾ ਸ਼ਿਕਾਰ ਜੋਗੀ ਬਣਿਆ ਜਿਨ੍ਹਾਂ ਦਾ ਲਾਡਲਾ, ਜੋਗੀ ਖੜਾ ਵਜਾਉਂਦਾ ਕਿੰਗਨੀ, ਮੇਰੇ ਲੜ ਗਿਆ ਵਾਗ ਪਰਡਨੀ। ਮੈਂ ਜੋਗੀ ਨੂੰ ਵਸਾ ਲਾ ਮੇਰੇ ਪਿੰਡ ਨੀ, ਮੈਨੂੰ ਬਹੁਤਾ ਹੀ ਸੋਹਣਾ ਲੱਗਦਾ ਹੈ।
ਕੋਈ ਸਮਾਂ ਸੀ ਪੰਜਾਬ ਦੀ ਫਿਜ਼ਾ 'ਚ ਤੂੰਬੀਆਂ ਟੁਣਕਦੀਆਂ, ਅਲਗੋਜੇ ਗੂੰਜਦੇ, ਚਿਮਟੇ ਖੜਕਦੇ, ਢੱਡਾਂ ਤੇ ਸਾਰੰਗੀਆਂ ਦੀਆਂ ਸੁਰਾਂ ਮੰਤਰ ਮੁਗਧ ਕਰ ਦਿੰਦੀਆਂ ਸੀ ਸਰੋਤਿਆਂ ਨੂੰ। ਸਮਾਂ ਬੜਾ ਬਲਵਾਨ ਹੈ, ਸਮੇਂ ਖਿਸਕਾਈ ਕੰਨੀ, ਮੈਂ ਫੜ ਫੜ ਰਹੀ ਧਰੀਕ, ਸਮੇਂ ਨੇ ਇੱਕ ਨਾ ਮੰਨੀ। ਪੰਜਾਬੀ ਸੰਗੀਤ ਤੇ ਖਾਸ ਕਰਕੇ ਲੋਕ ਸੰਗੀਤ ਤੇ ਸਮੇਂ-ਸਮੇਂ ਅਨੁਸਾਰ ਬੜੀਆਂ ਹਨੇਰੀਆਂ ਤੇ ਝੱਖੜ ਝੁੱਲੇ, ਪਰ ਪੰਜਾਬ ਦੇ ਲੋਕ ਸਾਜ਼, ਲੋਕ ਧੁਨਾਂ ਅਡੋਲ ਤੇ ਅਡਿੱਗ ਰਹੀਆਂ। ਵੱਖ-ਵੱਖ ਸਮਿਆਂ ਤੇ ਵੱਖ-ਵੱਖ ਤਰ੍ਹਾਂ ਦੇ ਫਨਕਾਰ ਪੈਦਾ ਹੁੰਦੇ ਰਹੇ, ਜਿਨ੍ਹਾਂ ਨੇ ਆਪਣੀ ਸਮੁੱਚੀ ਤੇ ਸੁੱਚੀ ਸੱਚੀ ਕਲਾ ਕਿਰਤੀ ਰਾਹੀਂ ਪੰਜਾਬ ਦੇ ਲੋਕ ਸੰਗੀਤ ਨੂੰ ਬਹੁਤ ਵਿਦਮਾਨ, ਭਾਵ ਕਿ ਅਮੀਰ ਕੀਤਾ ਹੈ। ਅੱਜ ਪੱਛਮੀ ਸੰਗੀਤ ਦਾ ਜ਼ਮਾਨਾ ਹੈ, ਦੁਨੀਆ ਇੱਕਮਿਕ ਹੋ ਰਹੀ ਹੈ, ਵਿਸ਼ਵੀਕਰਨ ਹੋ ਰਿਹਾ ਹੈ, ਗਲੋਬਲਾਈਜੇਸ਼ਨ ਹੋ ਰਹੀ ਹੈ, ਪਰ ਇਹਦੇ ਬਾਵਜੂਦ ਵੀ ਪੰਜਾਬ ਦੀਆਂ ਸੱਚੀਆਂ ਕਲਾ ਦੇ ਨਾਲ ਸੰਬੰਧਿਤ ਸੁਰਾਂ ਅੱਜ ਵੀ ਜਾਗਦੀਆਂ ਨੇ ਤੇ ਸਰੋਤਿਆਂ ਨੂੰ ਜਗਾਉਂਦੀਆਂ ਨੇ। ਨਵਜੋਤ ਸਿੰਘ ਮੰਡੇਰ ਐਸਾ ਹੀ ਇੱਕ ਕਲਾਕਾਰ ਜੋ ਆਪਣੇ ਪਰਿਵਾਰ ਦੇ ਨਾਲ ਢੱਡ ਤੇ ਸਾਰੰਗੀ, ਖਾਸ ਕਰਕੇ ਪਰੰਪਰਾਗਤ ਲੋਕ ਸਾਜ਼ਾਂ ਨਾਲ ਪੰਜਾਬ ਦੀ ਸੇਵਾ ਕਰ ਰਿਹਾ। ਆਓ ਕੁਛ ਵੰਨਗੀਆਂ ਉਹਨਾਂ ਦੀਆਂ ਸੁਣਦੇ ਹਾਂ।
ਸਦੇ ਪੀੜਾਂ ਨੇ ਮੰਦੀਆਂ ਤੇ ਬੁਰੀ ਭਾਈਆਂ ਦੀ ਪੀੜੇ, ਉਹ ਕਹਿੰਦੇ ਖਾਧਿਆਂ ਤਾਮ ਨੀ ਰੱਜਦਾ ਤੇ ਠੱਲਿਆਂ ਨੀ ਰਹਿੰਦਾ ਨੀਰੇ। ਹੋ ਕੱਲ ਨੂੰ ਪੈਣਾ ਜੋਗੀਆਂ ਵਿਛੜ ਜਾਣ ਨਾ ਦੇਵੀ, ਮੈਨੂੰ ਛੱਲਿਆ ਜੋਗੀ ਛੱਡ ਗਿਆ, ਮੈਨੂੰ ਛੱਲਿਆ ਜੋਗੀ ਛੱਡ ਗਿਆ ਤੇ ਕੌੜੀ ਕਿਉਂ ਕਢਾਵੇ, ਕਹਿੰਦੇ ਇੰਜਣ ਕਰਦੇ ਮਿਰਜਿਆ।
ਜਿੱਥੇ ਵੱਖ-ਵੱਖ ਫਨਕਾਰ ਆਪਣੀ ਕਲਾ ਰਾਹੀਂ ਪੰਜਾਬ ਦੀ ਲੋਕ ਵਿਰਾਸਤ ਦੀ ਵੰਨਗੀ ਨੂੰ ਸਾਂਭ ਕੇ ਰੱਖ ਰਹੇ ਨੇ, ਪ੍ਰਫੁੱਲਤ, ਪ੍ਰਸਾਰਿਤ ਤੇ ਪ੍ਰਸਾਰਿਤ ਵੀ ਕਰ ਰਹੇ ਨੇ, ਪ੍ਰਚਲਿਤ ਕਰ ਰਹੇ ਨੇ, ਉੱਥੇ ਤੂੰਬੀ ਦੇ ਬਾਦਸ਼ਾਹ ਉਸਤਾਦ ਲਾਲ ਚੰਦ ਯਮਲਾ ਜੱਟ ਦਾ ਪਰਿਵਾਰ ਵੀ ਪਿੱਛੇ ਨਹੀਂ ਹੈ। ਉਹਨਾਂ ਦੇ ਪੋਤਰੇ ਸੁਰੇਸ਼ ਕੁਮਾਰ ਯਮਲਾ ਜੱਟ ਤੇ ਵਿਜੇ ਯਮਲਾ ਦੇਸ਼ਾਂ ਵਿਦੇਸ਼ਾਂ 'ਚ ਆਪਣੀ ਗਾਇਕੀ ਦੀ ਮਹਿਕ ਬਖੇਰ ਰਹੇ ਨੇ। ਉਹਨਾਂ ਦੀ ਤੂੰਬੀ ਤੇ ਹੋਰ ਲੋਕ ਸਾਜ਼ਾਂ ਨਾਲ ਪੰਜਾਬ ਦੀ ਪਰੰਪਰਾਗਤ ਗਾਇਕੀ ਨੂੰ ਅਮੀਰ ਕਰ ਰਹੇ ਨੇ। ਆਓ ਯਮਲਾ ਭਰਾਵਾਂ ਦੀ ਗਾਇਕੀ ਦੀ ਵੰਨਗੀ ਦਾ ਆਨੰਦ ਮਾਣਦੇ ਹਾਂ।
ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ, ਚਿੱਟਾ ਹੋ ਗਿਆ ਲਹੂ ਏ ਵੀਰੋ, ਚਿੱਟਾ ਹੋ ਗਿਆ ਲਹੂ, ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ, ਚਿੱਟਾ ਹੋ ਗਿਆ ਲਹੂ ਏ ਵੀਰੋ, ਚਿੱਟਾ ਹੋ ਗਿਆ ਲਹੂ। ਅੱਜ ਕੱਲ੍ਹ ਦੇ ਹੀਰਾਂ ਤੇ ਰਾਂਝੇ ਫਿਰਦੇ ਨੇ ਹਲਕਾਏ, ਅੱਜ ਕੱਲ੍ਹ ਦੇ ਹੀਰਾਂ ਤੇ ਰਾਂਝੇ ਫਿਰਦੇ ਨੇ ਹਲਕਾਏ। ਹੋ ਵੰਨ ਸਵੰਨਾ ਫੈਸ਼ਨ ਕਰਕੇ ਕਿਉਂ ਨਾ ਜੀ ਲਲਚਾਏ, ਹੋ ਵੰਨ ਸਵੰਨਾ ਫੈਸ਼ਨ ਕਰਕੇ ਕਿਉਂ ਨਾ ਜੀ ਲਲਚਾਏ। ਉਹ ਗੁੰਡਾਗਰਦੀ ਤੇ ਬਦਕਾਰੀ ਉਹਨਾਂ ਨਾਲ ਸੁੱਤੇ ਆਊ, ਚਿੱਟਾ ਹੋ ਗਿਆ ਲਹੂ ਏ ਵੀਰੋ, ਚਿੱਟਾ ਹੋ ਗਿਆ ਲਹੂ, ਹੋ ਚਿੱਟਾ ਹੋ ਗਿਆ ਲਹੂ ਏ ਵੀਰੋ, ਚਿੱਟਾ ਹੋ ਗਿਆ ਲਹੂ।